ਆਪਾਂ ਪੰਜਾਬ ਲਈ ਲੜੀਏ, ਮਰੀਏ, ਜੋ ਵੀ ਹੋਊਗਾ ਅਸੀਂ ਪੰਜਾਬ ਲਈ ਕਰੀਏ। ਦਿੱਲੀ ਨਾਲ ਤੇ ਸਾਡਾ ਜੇ ਕੋਈ ਸਮਝੌਤਾ ਹੋਊਗਾ ਤਾਂ ਸ਼ਰਤਾਂ ਨਾਲ ਹੋਊਗਾ, ਕੋਈ ਸਮਝੌਤਾ ਹੋਊਗਾ। ਇਹ ਨਹੀਂ ਕਿ ਅਸੀਂ ਉਹਨਾਂ ਦੀ ਪਾਰਟੀ ਜੁਆਇਨ ਕਰਾਂਗੇ, ਨੋ। ਅਸੀਂ ਆਜ਼ਾਦ ਹੀ ਲੜੇ ਹਾਂ ਤੇ ਆਜ਼ਾਦ ਹੀ ਰਵਾਂਗੇ।
ਅਮ੍ਰਿਤਪਾਲ ਸਿੰਘ ਦਾ ਦਿੱਲੀ ਦੀ ਹਕੂਮਤ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਜਿੱਤ ਤੋਂ ਬਾਅਦ BibiKhalra ਦਾ ਆਇਆ ਅੰਮ੍ਰਿਤਪਾਲ ਤੇ ਵੱਡਾ ਬਿਆਨ, ਕਿਹਾ ਕਿ ਕਿਸੇ ਵੀ ਪਾਰਟੀ, ਨਾ ਕਾਂਗਰਸ ਦੇ ਵਿੱਚ ਨਾ ਬੀਜੇਪੀ ਦੇ ਵਿੱਚ ਜਾਣਗੇ ਅੰਮ੍ਰਿਤਪਾਲ। ਤੁਹਾਨੂੰ ਦੱਸਦੇ ਕਿ ਲਗਾਤਾਰ ਚਰਚਾਵਾਂ ਚੱਲੇ ਕਿਉਂਕਿ ਆਜ਼ਾਦ ਉਮੀਦਵਾਰ ਖਡੂਰ ਸਾਹਿਬ ਤੋਂ ਜਿੱਤੇ ਨੇ ਅੰਮ੍ਰਿਤਪਾਲ ਸਿੰਘ ਵੱਡੀ ਲੀਡ ਦੇ ਨਾਲ, ਤੇ ਚਰਚਾਵਾਂ ਚੱਲ ਰਹੀਆਂ ਸੀ ਕਿ ਸ਼ਾਇਦ ਕਿਸੇ ਪਾਰਟੀ ਦਾ ਉਹ ਸਮਰਥਨ ਕਰਨਗੇ, ਲੇਕਿਨ ਅੱਜ BibiKhalra ਨੇ ਸਮਾਗਮ ਦੇ ਦੌਰਾਨ ਸੰਗਤ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਅੰਮ੍ਰਿਤਪਾਲ ਦਾ ਦਿੱਲੀ ਦੀ ਹਕੂਮਤ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਆ, ਉਹ ਕਿਸੇ ਵੀ ਪਾਰਟੀ ਦੇ ਵਿੱਚ ਸ਼ਾਮਿਲ ਨਹੀਂ ਹੋਣਗੇ, ਕਿਸੇ ਵੀ ਪਾਰਟੀ ਦਾ ਸਮਰਥਨ ਨਹੀਂ ਕਰਨਗੇ, ਕਿਉਂਕਿ ਜੋ ਭਾਜਪਾ ਨੇ ਸਾਡੇ ਕਿਸਾਨਾਂ ਨੂੰ ਫਸਲਾਂ ਤੇ ਐਮਐਸਪੀ ਦੇਣ ਤੋਂ ਟਾਲਾ ਵੱਟ ਕੇ ਦਿੱਲੀ ਦੀਆਂ ਸਰਹੱਦਾਂ ਤੇ ਸਾਡੇ ਕਿਸਾਨਾਂ ਨੂੰ ਬੈਠਣ ਲਈ ਮਜਬੂਰ ਕੀਤਾ ਹੈ, ਤੇ ਉੱਥੇ ਕਾਂਗਰਸ ਪਾਰਟੀ ਸਾਡੀ ਦੁਸ਼ਮਣ ਜਮਾਤ ਹੈ, ਜਿਨ੍ਹਾਂ ਨੇ ਸਾਡੇ ਗੁਰੂ ਧਾਮ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕਰਕੇ ਦਰਬਾਰ ਸਾਹਿਬ ਦੇ ਵਿੱਚ ਟੈਂਕਾਂ ਦੇ ਨਾਲ ਵੱਡਾ ਨੁਕਸਾਨ ਕੀਤਾ ਹੈ, ਜਿਸ ਕਰਕੇ ਅੰਮ੍ਰਿਤਪਾਲ ਦਾ ਦਿੱਲੀ ਦੀ ਹਕੂਮਤ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਆ।
ਸੰਗਤਾਂ ਦਾ ਕਿੰਨਾ ਕੁ ਸਹਿਯੋਗ ਹੈ, ਇਹ ਤਾਂ ਪੁੱਛਣ ਵਾਲੀ ਗੱਲ ਨਹੀਂ। ਸੰਗਤਾਂ ਦਾ ਸਹਿਯੋਗ ਦੇ ਨਾਲ ਹੀ ਅਸੀਂ ਬਹੁਤ ਵੱਡੀ ਲੀਡ ਨਾਲ ਪੰਜਾਬ ਵਿੱਚ ਜਿੱਤੇ ਹਾਂ।
ਕੀ ਲੱਗਦਾ ਭਾਈ ਅੰਮ੍ਰਿਤਪਾਲ ਜੀ ਹੁਣ ਜਿੱਤ ਚੁੱਕੇ ਨੇ, ਜਿੱਤਣ ਤੋਂ ਬਾਅਦ ਉਹ ਬਾਹਰ ਆਉਣਗੇ, ਕਾਨੂੰਨੀ ਮਾਹਰਾਂ ਦਾ ਕੀ ਕਹਿਣਾ?
ਹਾਂਜੀ, ਕਾਨੂੰਨੀ ਮਾਹਰਾਂ ਦਾ ਵੱਖਰੀ ਵੱਖਰੀ ਰਾਏ ਆ ਵੀ ਉਹਨਾਂ ਦਾ ਇਹ ਤੇ ਕਹਿਣਾ ਹੈ, ਸਾਡੇ ਵਕੀਲ, ਅਸੀਂ ਚੰਡੀਗੜ੍ਹ ਗਏ ਸੀ ਪਰਸੋਂ, ਉਹਨਾਂ ਨੇ ਕਿਹਾ ਵੀ ਸਹੁੰ ਤੇ ਉਹਨਾਂ ਨੂੰ ਚੁਕਾਉਣੀ ਪੈਣੀ ਹੈ। ਬਾਕੀ ਪੰਜਾਬ ਸਰਕਾਰ ਦੇ ਵੱਸ ਵਿੱਚ ਹੈ ਕਿ ਐਨਐਸਏ ਹਟਾਉਂਦੀ ਹੈ ਜਾਂ ਉਹਦੇ ਉੱਤੇ ਕੋਈ ਹੋਰ ਵੀ, ਜਿਵੇਂ ਅਜਨਾਲਾ ਦਾ ਕੇਸ ਹੈਗਾ ਵੀ ਉਹਨਾਂ ਨੇ ਅਜਨਾਲੇ ਦੇ ਥਾਣੇ ਤੇ ਹਮਲਾ ਕੀਤਾ, ਕੋਈ ਉਹੋ ਜਿਹਾ ਕੇਸ ਪਾ ਕੇ ਉਹਨੂੰ ਅੰਦਰ ਰੱਖ ਸਕਦੇ ਹੈ।
ਜਦੋਂ ਕਿ ਐਨਡੀਏ ਦੀ ਸਰਕਾਰ ਜਿਹੜੀ ਹੈਗੀ ਆ ਲੜਕੜਾ ਰਹੀ ਹੈਗੀ ਆ, ਭਾਈ ਅੰਮ੍ਰਿਤਪਾਲ ਜੀ, ਭਾਈ ਸਰਬਜੀਤ ਸਿੰਘ ਜੀ ਜਿਹੜੇ ਹੈਗੇ ਦੋ ਆਜ਼ਾਦ ਉਮੀਦਵਾਰ ਜਿੱਤੇ ਨੇ, ਉਹ ਕਿਹੜੇ ਪੱਖ ਦੇ ਵਿੱਚ ਜਾਣਗੇ? ਕੀ ਸਰਕਾਰ ਉਹਨਾਂ ਨੂੰ ਸਲਾਹ ਮਸ਼ਵਰੇ ਦੇ ਨਾਲ ਲੈ ਕੇ ਚੱਲੇਗੀ ਕਿ ਨਹੀਂ ਲੈ ਕੇ ਚੱਲੇਗੀ?
ਮੇਰੇ ਖਿਆਲ ਹੈ ਉਹਨਾਂ ਦੀ ਆਈਡੀਓਲੋਜੀ ਜਾਂ ਸਾਡੀ ਆਈਡੀਓਲੋਜੀ ਤਾਂ ਇਹੋ ਹੀ ਹੈ ਕਿ ਅਸੀਂ ਦਿੱਲੀ ਵਾਲਿਆਂ ਨਾਲ ਨਹੀਂ ਜਾਣਾ। ਅਸੀਂ ਤਾਂ ਪੰਜਾਬ ਦੇ ਭਲੇ ਲਈ ਇਲੈਕਸ਼ਨ ਲੜੀ ਹੈ ਤੇ ਪੰਜਾਬ ਲਈ ਅਸੀਂ ਖੜਨਾ ਹੈ। ਅਸੀਂ ਕਿਸੇ ਵੀ ਉਹਦੇ ਉੱਥੇ ਤੇ ਫਿਰ ਸਮਝੌਤੇ ਹੀ ਹੋਣਗੇ ਨਾ ਜੇ ਦਿੱਲੀ 'ਚ ਜਾਊ। ਮੇਰੀ ਸਲਾਹ ਹੈ ਉਹਨਾਂ ਨੂੰ, ਹਜੇ ਮੈਨੂੰ ਉਹ ਅੰਮ੍ਰਿਤਪਾਲ ਸਿੰਘ ਮਿਲੇ ਨਹੀਂ ਗੇ, ਮੇਰੀ ਸਲਾਹ ਹੈ ਉਹਨਾਂ ਨੂੰ ਵੀ ਆਪਾਂ ਪੰਜਾਬ ਲਈ ਲੜੀਏ, ਮਰੀਏ, ਜੋ ਵੀ ਹੋਊਗਾ ਅਸੀਂ ਪੰਜਾਬ ਲਈ ਕਰੀਏ। ਦਿੱਲੀ ਨਾਲ ਤੇ ਸਾਡਾ ਜੇ ਕੋਈ ਸਮਝੌਤਾ ਹੋਊਗਾ ਤਾਂ ਸ਼ਰਤਾਂ ਨਾਲ ਹੋਊਗਾ, ਕੋਈ ਸਮਝੌਤਾ ਹੋਊਗਾ। ਇਹ ਨਹੀਂ ਕਿ ਅਸੀਂ ਉਹਨਾਂ ਦੀ ਪਾਰਟੀ ਜੁਆਇਨ ਕਰਾਂਗੇ, ਨੋ।
ਅਸੀਂ ਆਜ਼ਾਦ ਹੀ ਲੜੇ ਹਾਂ ਤੇ ਆਜ਼ਾਦ ਹੀ ਰਵਾਂਗੇ।
2027 ਦੇ ਇਲੈਕਸ਼ਨ ਆ ਰਹੇ, ਵਿਧਾਨ ਸਭਾ ਦੇ ਇਲੈਕਸ਼ਨ ਆ ਰਹੇ ਆ, ਜਿਹੜਾ ਖਾਲੜਾ ਪਰਿਵਾਰ ਆ, ਖਾਲੜਾ ਪਰਿਵਾਰ ਵੱਲੋਂ ਇਸ ਜਿਹੜੀ ਹੈਗੀ ਆ ਪੰਥਕ ਲਹਿਰ ਨੂੰ ਜਾਰੀ ਰੱਖਦੇ ਹੋਏ ਅਗਾਂਹ ਕਿੰਨੀਆਂ ਕੁ ਸੀਟਾਂ ਜਿਹੜੀਆਂ ਹੈਗੀਆਂ ਤੇ ਪੰਥਕ ਉਮੀਦਵਾਰ ਖਿਲਾਰੇ ਜਾਣਗੇ ਜੀ?
ਇਹ ਤਾਂ ਵੇਖੋ ਜੀ, ਗੁਰੂ ਮਹਾਰਾਜ ਦੇ ਵੱਸ ਹੈ। ਪਰ ਖਾਲੜਾ ਪਰਿਵਾਰ ਕੌਣ ਹੈ? ਖਾਲੜਾ ਪਰਿਵਾਰ ਤਾਂ ਮਨੁੱਖੀ ਅਧਿਕਾਰਾਂ ਦੇ ਪਲੇਟਫਾਰਮ ਤੇ ਖੜ ਕੇ ਲੋਕਾਂ ਦੀ ਲੜਾਈ ਦਿੰਦਾ ਹੈ ਤੇ ਉਹ ਦਿੰਦਾ ਰਹੂਗਾ। ਜੋ ਵਾਹਿਗੁਰੂ ਨੂੰ ਮਨਜ਼ੂਰ ਹੋਊਗਾ ਨਾ, ਉਹ ਹੋਊਗਾ। ਖਾਲੜਾ ਪਰਿਵਾਰ ਦਾ ਇਲੈਕਸ਼ਨ ਕੋਈ ਏਜੰਡਾ ਹੀ ਨਹੀਂ ਹੈ। ਉਹਨਾਂ ਦਾ ਕੰਮ ਹੈ ਲੜਨਾ। ਸਰਦਾਰ ਖਾਲੜਾ ਵੀ ਇੰਡੀਵਿਜੂਅਲ, ਮਤਲਬ ਕਿ ਉਹਨਾਂ ਨੇ ਇੱਕ ਲੜਾਈ ਦਿੱਤੀ ਸੀ ਤੇ ਇੰਡੀਵਿਜੂਅਲ ਉਹਨਾਂ ਦੀ ਕੁਰਬਾਨੀ ਹੋ ਗਈ। ਉਹਨਾਂ ਦਾ ਮਤਲਬ ਇੱਕ ਕੋਰ ਕਮੇਟੀ ਸੀਗੀ, ਉਹ ਜਿਹੜੀ ਉਹਨਾਂ ਨਾਲ ਕੰਮ ਕਰਦੀ ਸੀਗੀ। ਨਾ ਹੀ ਉਹਨਾਂ ਦੀ ਕੋਈ ਪੋਲੀਟੀਕਲ ਪਾਰਟੀ ਸੀਗੀ, ਨਾ ਹੀ ਉਹਨਾਂ ਨੇ ਕੋਈ ਭੀੜਾਂ ਇਕੱਠੀਆਂ ਕੀਤੀਆਂ ਸੀ, ਨਾ ਹੀ ਕਦੇ ਰੈਲੀਆਂ ਕੀਤੀਆਂ ਸੀ। ਇੱਕ ਸਟੇਟ ਨੂੰ ਚੈਲੰਜ ਦੇ ਕੇ ਇੱਕ ਉਹਨਾਂ ਨੇ ਕੀਤੀ। ਉਹੋ ਜਿਹੀ ਇੰਡੀਵਿਜੂਅਲ ਮੇਰੀ ਟੀਮ ਹੈ ਨਾਲ ਮੇਰੇ, ਸਾਡੀ ਲੜਾਈ ਹੈ। ਉਹ ਅਸੀਂ ਕਦੇ ਨਹੀਂ ਸੋਚਦੇ ਕਿ ਵੀ ਅਸੀਂ ਇਲੈਕਸ਼ਨਾਂ 'ਚ ਕੋਈ ਲਾਹਾ ਖੱਟਣ ਦੇ ਲਈ ਇਲੈਕਸ਼ਨ ਲੜਨੀ ਹੈ। ਪਰਮਾਤਮਾ ਬਖਸ਼ਿਸ਼ ਕਰੇ ਤਾਂ ਅਸੀਂ ਜਿਹੜੇ ਪੰਥ ਪ੍ਰਸਤ ਹੈ ਉਹਨਾਂ ਦੇ ਨਾਲ ਖੜਨ ਨੂੰ ਤਿਆਰ।
ਮਾਤਾ ਜੀ, ਜਿਸ ਤਰ੍ਹਾਂ ਜਿੱਤਣ ਤੋਂ ਬਾਅਦ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਦੇ ਨਾਲ ਕੋਈ ਵਿਚਾਰ ਵਟਾਂਦਰਾ ਹੋਇਆ, ਕੋਈ ਮੁਲਾਕਾਤ ਹੋਈ ਹੈ ਜੀ?
ਨਹੀਂ ਜੀ, ਮੈਂ ਨਾ ਅਮ੍ਰਿਤਪਾਲ ਨੂੰ ਮਿਲੀ ਹਾਂ, ਨਾ ਹੀ ਉਹ ਅਲਾਓ ਹੀ ਨਹੀਂ ਆ ਕਿਸੇ ਨੂੰ। ਉਹਨਾਂ ਦੇ ਜਿਹੜੇ ਖੂਨ ਦੇ ਰਿਸ਼ਤੇ ਆ ਨਾ, ਉਹ ਹੀ ਸਿਰਫ ਮਿਲ ਸਕਦੇ ਆ। ਉਹਨਾਂ ਦੇ ਮਾਤਾ ਪਿਤਾ ਉਹਨਾਂ ਨੂੰ ਮਿਲਣ ਗਏ ਹੋਏ ਆ ਤੇ ਜੋ ਵੀ ਉਹਨਾਂ ਦੇ ਕੋਲੋਂ ਕੋਈ ਸਟੇਟਮੈਂਟ, ਸਟੇਟਸ ਜੋ ਵੀ ਉਹ ਲੈ ਕੇ ਆਉਣਗੇ, ਉਹ ਇਸ਼ੂ ਕਰਨਗੇ। ਤੇ ਆਪਾਂ ਤਾਂ ਪਰਮਾਤਮਾ ਦਾ ਤੇ ਸੰਗਤ ਦਾ ਸ਼ੁਕਰਾਨਾ ਕਰਨ ਦੇ ਲਈ ਸੰਗਤਾਂ ਵਿੱਚ ਜਾਣਾ ਹੈ। ਅੱਜ ਬਹੁਤ ਮੈਨੂੰ ਲੱਗਦਾ ਮਾਣ ਵਾਲੀ ਗੱਲ ਹੈ ਕਿ ਐਸੇ ਪਿੰਡ ਤੋਂ ਹੀ ਅਸੀਂ ਸ਼ੁਰੂ ਕਰਨ ਲੱਗੇ।
ਧੰਨਵਾਦ।